ਦੋਸਤੋ, ਅਕਸਰ ਤੁਸੀਂ ਸਾਈਬਰ ਕ੍ਰਾਈਮ ਦੇ ਇਹੋ ਜਿਹੇ ਮਾਮਲੇ ਦੇਖੇ ਹੋਣਗੇ ਜਿਹਦੇ ਵਿੱਚ ਅਕਾਊਂਟ ਤੋਂ ਪੈਸੇ ਕੱਢ ਲਏ ਜਾਂਦੇ ਨੇ, ਪਰ ਸਾਈਬਰ ਕ੍ਰਾਈਮ ਵਾਲੇ ਜਿਹੜੇ ਕਰਨ ਵਾਲੇ ਕ੍ਰਾਈਮ ਕਰਨ ਵਾਲੇ, ਉਹ ਨਵੇਂ-ਨਵੇਂ ਤਰੀਕੇ ਲੱਭਣ ਆ। ਅੱਜ ਕੱਲ੍ਹ ਇੱਕ ਨਵਾਂ ਕ੍ਰਾਈਮ ਹੋਰ ਚੱਲਿਆ, ਜਿਹੜਾ ਇੱਕ ਫਿਲਹਾਲ ਮਾਮਲਾ ਸਾਹਮਣੇ ਆਇਆ ਹੈਗਾ ਹਾਲ ਹੀ ਦੇ ਵਿੱਚ। ਬਠਿੰਡਾ ਪੁਲਿਸ ਨੇ ਤਿੰਨ ਬੰਦੇ ਫੜੇ ਆ। ਉਹਦੇ ਵਿੱਚ ਇੱਕ ਵਿਅਕਤੀ ਦੇ ਅਕਾਊਂਟ 'ਚ ਪੈਸੇ ਪਵਾਏ ਗਏ, ਉਹ ਪੈਸੇ ਫਰਾਡ ਦੇ ਸੀਗੇ ਤੇ ਜਦੋਂ ਉਸ ਵਿਅਕਤੀ ਨੂੰ ਜਿਹਦੇ ਅਕਾਊਂਟ 'ਚ ਪੈਸੇ ਪਾਏ ਸੀਗੇ, ਉਹਨੂੰ ਜਦੋਂ ਪੁਲਿਸ ਦਾ ਬੰਗਲੌਰ ਪੁਲਿਸ ਦਾ ਨੋਟਿਸ ਆਇਆ, ਉਸ ਤੋਂ ਬਾਅਦ ਉਹਨੂੰ ਪਤਾ ਲੱਗਿਆ ਕਿ ਮੇਰੇ ਨਾਲ ਤੇ ਸਾਈਬਰ ਕ੍ਰਾਈਮ ਹੋ ਗਿਆ। ਉਹਨੇ ਪੁਲਿਸ 'ਚ ਇਨਫੋਰਮੇਸ਼ਨ ਦਿੱਤੀ। ਤੁਹਾਨੂੰ ਪੂਰੀ ਡਿਟੇਲ ਸੁਣਨੇ, ਡੀਐਸਪੀ ਜਿਹੜੇ ਖੁਸ਼ਪ੍ਰੀਤ ਸਿੰਘ ਹੈ, ਉਹਨਾਂ ਨੇ ਅ, ਤਮਾਮ ਡਿਟੇਲ ਦਿੱਤੀ ਇਸ ਕੇਸ ਬਾਰੇ, ਤੁਹਾਨੂੰ ਸੁਣਾਉਂਦੇ ਆ, ਵੀਡੀਓ ਤੋਂ ਬਣੇ ਰਹੋ। ਇਹ ਆਓ ਸ਼ਾਤਰ ਬੰਦੇ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਸ਼ਿਕਾਰ ਬਣਾਉਂਦੇ ਸੀ, ਉਹਨਾਂ ਦੇ ਅਕਾਊਂਟ 'ਚ ਪੈਸੇ ਪਾਉਂਦੇ ਸੀਗੇ, ਉਸ ਤੋਂ ਬਾਅਦ ਜਿਹੜੇ ਆ ਕਢਵਾ ਕੇ ਕੈਸ਼ ਲੈ ਲੈਂਦੇ ਸੀ। ਡੀਐਸਪੀ ਖੁਸ਼ਪ੍ਰੀਤ ਸਿੰਘ ਜੀ ਨੇ ਸਾਰੀ ਜਾਣਕਾਰੀ ਦਿੱਤੀ ਹੈ। ਆਪਾਂ ਗੱਲਬਾਤ ਕਰਦੇ ਹਾਂ, ਵੀਡੀਓ ਤੇ ਬਣੇ ਰਹੋ ਕਿ ਕੀ ਡਿਟੇਲ ਹੈ ਕੇਸ ਦੀ, ਕੌਣ ਬੰਦੇ ਨੇ ਇਹ, ਕਿਸ ਤਰ੍ਹਾਂ ਕ੍ਰਾਈਮ ਕਰਦੇ ਸੀਗੇ ਤੇ ਕਿਵੇਂ ਬਚਣਾ ਇਹਨਾਂ ਤੋਂ।
ਪਰਸੋਂ ਸਾਨੂੰ ਐਸਐਸਪੀ ਸਾਹਿਬ ਨੂੰ ਇੱਕ ਦਰਖਾਸਤ ਪ੍ਰਾਪਤ ਹੋਈ ਹੈ, ਜਿਹਦੇ ਵਿੱਚ ਗੁਰਦਿੱਤਾ ਸਿੰਘ ਸਚਦੇਵਾ, ਜਿਹੜਾ ਕਿ ਅ, ਇੱਥੋਂ ਬਠਿੰਡੇ ਦਾ ਹੀ ਰਹਿਣ ਵਾਲਾ, ਉਹਨੇ ਇੱਕ ਦਰਖਾਸਤ ਦਿੱਤੀ ਸੀ ਕਿ ਉਹਦੇ ਭਰਾ ਜਿਹੜਾ ਕਿ ਜਿਹਦਾ ਨਾਮ ਹੈ ਬਿੱਟੂ ਰਾਜਾ, ਜਿਹੜਾ ਕਿ ਚੰਗੀ ਤਰ੍ਹਾਂ ਬੋਲ ਜਾਂ ਸੁਣ ਨਹੀਂ ਸਕਦਾ, ਜਿਹੜਾ ਕਿ ਚਾਲੀ ਪਰਸੈਂਟ ਅਪਾਹਿਜ ਹੈ, ਉਹਦੇ ਅਕਾਊਂਟ ਦੇ ਵਿੱਚ ਤਕਰੀਬਨ ਤਿੰਨ ਲੱਖ ਰੁਪਏ ਆਏ ਸੀ ਅਤੇ ਜਿਹੜੇ ਕਿ ਇੱਕ ਉਹਦੇ ਜਾਣਕਾਰ ਜਿਹੜੇ ਉਹਦੀ ਉਹ ਚਾਹ ਦੀ ਰੇਹੜੀ ਲਗਾਉਂਦਾ ਉੱਥੇ ਗੋਨਿਆਣਾ ਬੱਸ ਸਟੈਂਡ ਤੇ, ਤੇ ਉੱਥੇ ਉਹਦੀ ਚਾਹ ਦੀ ਦੁਕਾਨ ਤੇ ਜਿਹੜੇ ਕੁਝ ਵਿਅਕਤੀ ਉਹਦੇ ਨਾਲ ਆਉਂਦੇ ਸੀ, ਉਹਨੇ ਝਾਂਸਾ ਦੇ ਕੇ ਉਹਦੇ ਖਾਤੇ ਦੇ ਵਿੱਚ ਤੀਹ ਹਜ਼ਾਰ ਦੀ ਜਗ੍ਹਾ ਤਿੰਨ ਲੱਖ ਰੁਪਏ ਮੰਗਵਾ ਲਏ ਅਤੇ ਉਹ ਮੰਗਵਾਉਣ ਤੋਂ ਬਾਅਦ ਉਹਨਾਂ ਨੇ ਆਪ ਹੀ ਏਟੀਐਮ ਰਾਹੀਂ ਅਤੇ ਯੂਪੀਆਈ ਅੱਗੇ ਹੋਰ ਟ੍ਰਾਂਜੈਕਸ਼ਨਸ ਰਾਹੀਂ ਉਹ ਪੈਸੇ ਉਹ ਕਢਵਾ ਲਏ। ਤੇ ਬਾਅਦ ਵਿੱਚ ਉਸਨੂੰ ਇਹ ਜਦੋਂ ਬੈਂਗਲੌਰ ਪੁਲਿਸ ਤੋਂ ਇੱਕ ਨੋਟਿਸ ਆਇਆ, ਜਿਸ ਵਿੱਚ ਦੱਸਿਆ ਗਿਆ ਕਿ ਇਹ ਫਰਾਡ ਦਾ ਰ- ਰਕਮ ਸੀਗੀ, ਕਿਸੇ ਬੈਂਗਲੌਰ ਦੇ ਵਿੱਚ ਵਿਅਕਤੀ ਨਾਲ ਅ, ਕਿਸੇ ਤਰ੍ਹਾਂ ਦਾ ਫਰਾਡ ਹੋਇਆ ਸੀ ਤੇ ਇਹ ਰਕਮ ਉਸ ਨਾਲ ਸੰਬੰਧਿਤ ਹੈ, ਤੇ ਜਿਸ ਉਪਰੰਤ ਇਹ ਉਸ ਦਾ ਖਾਤਾ ਜਿਹੜਾ ਬਾਅਦ ਚੋਂ ਫਰੀਜ਼ ਕਰ ਦਿੱਤਾ ਗਿਆ। ਤੇ ਇਸ ਸੰਬੰਧੀ ਉਹ ਦਰਖਾਸਤ ਲੈ ਕੇ ਆਏ ਸੀ, ਜਿਸ ਦੇ ਉੱਤੇ ਕਾਰਵਾਈ ਕਰਦੇ ਹੋਏ ਬਠਿੰਡਾ ਪੁਲਿਸ ਨੇ ਜਿਹੜੇ ਉਸ ਦੇ ਨਾਲ ਜਿਹੜੇ ਦੋਸ਼ੀ ਸੀਗੇ, ਜਿਹੜੇ ਅ, ਤਿੰਨ ਵਿਅਕਤੀਆਂ ਨੂੰ ਕੱਲ੍ਹ ਗ੍ਰਿਫਤਾਰ ਕਰਕੇ ਅ, ਮੁਕੱਦਮਾ ਨੰਬਰ ਇੱਕੀ ਸਾਈਬਰ ਥਾਣਾ ਅ, ਵਿਖੇ ਦਰਜ ਕੀਤਾ ਗਿਆ।
ਉਹਦੇ ਕੋਲ ਰਿਕਵਰੀ ਹੋਈ ਉਹਨਾਂ ਦੀ?
ਨਹੀਂ ਜੀ, ਜਿਹੜੇ ਵੀ ਤਿੰਨ ਲੱਖ ਰੁਪਏ ਦੀ ਰਕਮ ਸੀਗੀ, ਉਹ ਇੱਕ ਫਰਾਡ ਦੀ ਰਕਮ ਸੀਗੀ, ਉਹ ਇਲੈਕਟ੍ਰੋਨਿਕਲੀ ਉਹਦੇ ਖਾਤੇ ਦੇ ਵਿੱਚ ਆਈ ਸੀਗੀ ਤੇ ਇਹ ਰਕਮ ਉਹਨਾਂ ਵੱਲੋਂ ਕਢਵਾ ਲਈ ਗਈ ਹੈ। ਰਿਕਵਰੀ ਅੱਗੇ ਹਜੇ ਫਿਲਹਾਲ ਨਹੀਂ ਹੋਈ ਹੈ, ਕਿਉਂਕਿ ਅੱਗੇ ਇਹਨਾਂ ਨੇ ਅੱਗੇ ਅੱਗੇ ਦੀ ਅੱਗੇ ਟ੍ਰਾਂਸਫਰ ਕਰ ਦਿੱਤੇ ਨੇ। ਤੇ ਜਿਹੜੇ ਤਿੰਨ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਇਹਨਾਂ ਦਾ ਨਾਮ ਹੈ ਸੁਖਪ੍ਰੀਤ ਸਿੰਘ, ਕ੍ਰਿਸ਼ਨ ਸਿੰਘ ਤੇ ਇੱਕ ਤਨਮय, ਜਿਹੜਾ ਕਿ ਮੋਬਾਈਲਾਂ ਦੀ ਦੁਕਾਨ ਕਰਦਾ ਹੈ ਇੱਥੇ ਬਠਿੰਡਾ ਬੱਸ ਸਟੈਂਡ ਦੇ ਉੱਤੇ ਹੀ। ਅਤੇ ਇਹਨਾਂ ਦਾ ਕੰਮ ਹੀ ਜਿਹੜਾ ਮੋਡਸ ਆਪਰੈਂਡੀ ਇਹ ਹੈ ਕਿ ਇਹ ਅੱਗੇ ਜਿਹੜੇ ਸਕੈਮਸਟਰ ਨੇ ਉਹਨਾਂ ਨੂੰ ਇਹ ਖਾਤੇ ਮੁਹੱਈਆ ਕਰਵਾਉਂਦੇ ਨੇ। ਜਿਹੜੇ ਵੀ ਕੋਈ ਅਣਜਾਣ ਲੋਕੀ ਨੇ ਜਾਂ ਭੋਲੇ ਲੋਕੀ ਜਿਨ੍ਹਾਂ ਨੂੰ ਟੈਕਨੋਲੋਜੀ ਬਾਰੇ ਇੰਨਾ ਨਹੀਂ ਪਤਾ, ਇਹ ਉਹਨਾਂ ਦੇ ਖਾਤੇ ਤਿਆਰ ਕਰਵਾ ਕੇ ਉਹਨਾਂ ਦੇ ਵਿੱਚ ਸਕੈਮ ਦੀਆਂ ਰਕਮਾਂ ਮੰਗਵਾਉਂਦੇ ਨੇ। ਤੇ ਅਸੀਂ ਇਹਨਾਂ ਨੂੰ ਹਜੇ ਗ੍ਰਿਫਤਾਰ ਕੀਤਾ, ਇਹਨਾਂ ਦੀ ਪੁੱਛਗਿੱਛ ਕਰਾਂਗੇ ਰਿਮਾਂਡ ਲੈ ਕੇ ਅਤੇ ਅੱਗੇ ਇਹ ਵੀ ਪਤਾ ਕਰਾਂਗੇ ਕਿ ਕਿਹੜੇ ਸਕੈਮਸਟਰ ਨੇ ਜਿਹੜੇ ਇਹਨਾਂ ਦੇ ਨਾਲ ਜੁੜੇ ਹੋਏ ਆ ਤੇ ਜਿਹੜੇ ਇਹਨਾਂ ਤੋਂ ਅੱਗੇ ਕਿਹੜੇ ਕਿਹੜੇ ਹੋਰ ਵਿਅਕਤੀ ਨੇ ਜਿਹੜੇ ਇਹਨਾਂ ਤੋਂ ਖਾਤੇ, ਜਿਨ੍ਹਾਂ ਨੂੰ ਇਹ ਖਾਤੇ ਮੁਹੱਈਆ ਕਰਵਾਉਂਦੇ ਨੇ।
ਤੇ ਪਤਾ ਲੱਗਿਆ ਮੁੱਢਲੀ ਕੁਝ ਪੜਤਾਲ 'ਚ ਵੀ ਇਹਨਾਂ ਨੇ ਕਿੰਨੀਆਂ ਕੁ ਵਿਅਕਤੀਆਂ ਨਾਲ ਅਪਰੋਚ ਕੀਤਾ?
ਹਾਂਜੀ, ਮੁੱਢਲੀ ਪੁੱਛਗਿੱਛ ਵਿੱਚ ਤਿੰਨ ਇਹੋ ਜਿਹੇ ਨਾਮ ਆਏ ਨੇ ਕਿ ਉਸ ਦਿਨ ਤਕਰੀਬਨ ਸਾਢੇ ਅੱਠ ਲੱਖ ਰੁਪਏ, ਚੌਦਾਂ ਅਗਸਤ ਨੂੰ ਤਕਰੀਬਨ ਸਾਢੇ ਅੱਠ ਲੱਖ ਰੁਪਏ ਇਹਨਾਂ ਤਿੰਨਾਂ ਵਿਅਕਤੀਆਂ ਵੱਲੋਂ ਇਹ ਅਲੱਗ-ਅਲੱਗ ਖਾਤਿਆਂ ਦੇ ਵਿੱਚ ਮੰਗਵਾਏ ਗਏ ਸੀਗੇ, ਜਿਨ੍ਹਾਂ ਵਿੱਚੋਂ ਤਿੰਨ ਲੱਖ ਰੁਪਏ ਦੀ ਰਕਮ ਹੈ ਜਿਹੜੀ ਉਹ ਬਿੱਟੂ ਰਾਜਾ ਦੇ ਖਾਤੇ ਦੇ ਵਿੱਚ ਮੰਗਵਾਈ ਗਈ ਹੈ।
ਤੇ ਮੰਗਵਾਉਂਦੇ ਕਿ- ਕਿਹਨਾਂ ਦੇ ਖਾਤੇ 'ਚ ਸੀ? ਜਿਵੇਂ ਤੁਸੀਂ ਕਿਹਾ ਵੀ ਉਸ ਵਿਅਕਤੀ ਕੋਲੇ ਜਿਹਦੇ ਕੋਲ ਰੇਹੜੀ ਵਾਲੇ ਕੋਲੇ ਲਾਏ, ਉਸ ਤਰ੍ਹਾਂ ਦੇ ਲੋਕਾਂ ਨੇ ਕਿਵੇਂ ਜਾਣ ਪਹਿਚਾਣ ਕਰਦੇ ਸੀ ਇਹ?
ਇਹ ਜੀ ਉਹੀ ਉਹਦੀ ਰੇਹੜੀ ਉੱਤੇ ਆਉਂਦੇ ਸੀਗੇ, ਉਹਦੇ ਨਾਲ ਕਾਫੀ ਟਾਈਮ ਤੋਂ ਉਹਦੇ ਗ੍ਰਾਹਕ ਸੀਗੇ ਤੇ ਇਹਦੇ ਇਹਦੇ ਚੱਲਦੇ ਕਾਫੀ ਜਾਣ ਪਛਾਣ ਹੋ ਗਈ ਸੀਗੀ, ਕਿਉਂਕਿ ਉਹ ਠੀਕ ਤਰ੍ਹਾਂ ਬੋਲ ਸੁਣ ਨਹੀਂ ਸਕਦਾ ਸੀ। ਹੌਲੀ ਹੌਲੀ ਇਹ ਉਹਦੀ ਉਹਦੇ ਨਾਲ ਕਮਿਊਨੀਕੇਟ ਕਰਨ ਲੱਗ ਗਏ, ਉਹਦੇ ਨਾਲ ਬੋਲਚਾਲ ਸ਼ੁਰੂ ਹੋ ਗਿਆ ਤਾਂ ਵਿਸ਼ਵਾਸ ਇੱਕ ਬਣਦਾ ਗਿਆ। ਤਾਂ ਇਹਨੇ ਦੱਸਿਆ ਕਿ ਮੈਨੂੰ ਤੀਹ ਹਜ਼ਾਰ ਰਕਮ ਰੁਪਏ ਮੈਂ ਕਿਤੋਂ ਮੰਗਵਾਉਣੇ ਨੇ, ਬਟ ਤੀਹ ਹਜ਼ਾਰ ਦੀ ਥਾਂ ਇਹਨੂੰ ਤਿੰਨ ਲੱਖ ਰੁਪਏ ਮੰਗਵਾ ਲਏ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਕਿਉਂਕਿ ਉਹ ਕੌਨਫੀਡੈਂਸ 'ਚ ਲੈ ਕੇ ਲੋਕਾਂ ਦੇ ਖਾਤੇ 'ਚ ਪੈਸਾ ਮੰਗਵਾਉਂਦੇ?
ਬਿਲਕੁਲ ਜੀ, ਕਦੇ ਵੀ ਕਿਸੇ ਵੀ ਅਣਜਾਣ ਵਿਅਕਤੀ ਨਾਲ ਜਾਂ ਜਿਸਦੇ ਉੱਤੇ ਸਾਨੂੰ ਚੰਗੀ ਤਰ੍ਹਾਂ ਅਸੀਂ ਜਿਸ ਬਾਰੇ ਨਹੀਂ ਜਾਣਦੇ, ਜਿਹਦੇ ਪਿਛੋਕੜ ਬਾਰੇ, ਅਸੀਂ ਉਹਦੇ ਉਹਦੇ ਨਾਲ ਉਹਦੇ ਉੱਤੇ ਵਿਸ਼ਵਾਸ ਕਰਕੇ ਕਦੇ ਵੀ ਆਪਣੀ ਜਿਹੜੀ ਬੈਂਕ ਡਿਟੇਲਸ ਆ ਜਾਂ ਕੋਈ ਸੈਂਸਿਟਿਵ ਪਰਸਨਲ ਇਨਫੋਰਮੇਸ਼ਨ ਆ, ਆਧਾਰ ਕਾਰਡ, ਪੈਨ ਕਾਰਡ ਜਾਂ ਹੋਰ ਵੀ ਇਹੋ ਜਿਹੀ ਚੀਜ਼ਾਂ, ਇਹ ਅਸੀਂ ਨਾ ਸ਼ੇਅਰ ਕਰੀਏ, ਕਿਉਂਕਿ ਇਹ ਕਿਤੇ ਨਾ ਕਿਤੇ ਇਹ ਤੁਹਾਡੇ ਨਾਲ ਫਰਾਡ ਹੋ ਸਕਦਾ ਹੈ ਜਾਂ ਫਿਰ ਤੁਹਾਨੂੰ ਇੱਕ ਫਰਾਡ ਦਾ ਹਿੱਸਾ ਬਣਾਇਆ ਜਾ ਸਕਦਾ ਹੈ, ਜਿਹੜਾ ਕਿ ਅੱਗੇ ਆਉਣ ਵਾਲੇ ਟਾਈਮ ਵਿੱਚ ਤੁਹਾਡੇ ਲਈ ਵਿਪਤਾ ਪੈਦਾ ਕਰ ਸਕਦਾ।